ਅੱਜ ਔਰ ਕੱਲ੍ਹ ਦੋ ਦਿਨ ਕੁਝ ਥਾਵਾਂ ਵਾਸਤੇ ਯੈਲੋ ਔਰ ਕੁਝ ਥਾਵਾਂ ਵਾਸਤੇ ਜਿਹੜਾ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ। ਕਿਤੇ ਕਿਤੇ ਤੇਜ਼ ਹਵਾ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼, ਹਲਕੇ ਛਿੱਟੇ ਕਿਤੇ ਹੋ ਸਕਦੇ ਨੇ। ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਕਾਫੀ ਨੀਚੇ ਰਿਕਾਰਡ ਕੀਤੇ ਗਏ ਨੇ। ਉੱਨੀ ਸੌ ਸੱਤਰ ਤੋਂ ਰਿਕਾਰਡ ਦੇਖੀਏ ਤਾਂ ਇਹ ਹੁਣ ਤੱਕ ਦਾ ਸੈਕਿੰਡ ਲੋਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਜੂਨ ਦਾ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ ਹੈਗਾ। ਬਿਲਕੁਲ ਇਹਦਾ ਕੁਝ ਜਿਹੜਾ ਇਫੈਕਟ ਮੌਨਸੂਨ ਤੇ ਹੋ ਸਕਦਾ ਹੈ ਜੀ। ਅੱਜ ਵੀ ਇਸੇ ਤਰ੍ਹਾਂ ਦੀਆਂ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਔਰ ਗਰਜ ਚਮਕ ਵੀ ਹੋ ਸਕਦੀ ਹੈ, ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਵੀ ਕਿਤੇ ਕਿਤੇ ਹੋ ਸਕਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਜੂਨ ਦਾ ਮਹੀਨਾ ਚੜ੍ਹ ਚੁੱਕਿਆ ਹੈ ਤੇ ਜੂਨ ਦੀ ਸ਼ੁਰੂਆਤ ਦੇ ਵਿੱਚ ਹੀ ਜਿਹੜੀ ਕੀ ਹੈ ਬਰਸਾਤ ਨਾਲ ਸ਼ੁਰੂਆਤ ਹੋਈ ਹੈ ਤੇ ਮੌਸਮ ਦੇ ਵਿੱਚ ਕਾਫੀ ਜਿਹੜਾ ਕੀ ਹੈ ਬਦਲਾਅ ਵੇਖਣ ਨੂੰ ਮਿਲ ਰਿਹਾ। ਕਿੱਥੇ ਅ, ਜੂਨ ਦੇ ਵਿੱਚ ਜਿਹੜਾ ਕੀ ਹੈ ਗਰਮੀ ਵੇਖਣ ਨੂੰ ਮਿਲਦੀ ਸੀ, ਹੁਣ ਮੌਸਮ ਥੋੜ੍ਹਾ ਠੰਡਾ ਹੈ ਤੇ ਹਵਾਵਾਂ ਜਿਹੜੀਆਂ ਚੱਲਦੀਆਂ ਹੋਈਆਂ ਮਿਲਦੀਆਂ ਨੇ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹੁੰਚੇ, ਸਾਡੇ ਨਾਲ ਡਾਕਟਰ ਪਵਨੀਤ ਕੌਰ ਕਿੰਗਰਾ ਮੈਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਮ, ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਜੂਨ ਦੀ ਸ਼ੁਰੂਆਤ ਹੋਈ ਹੈ, ਬਾਰਿਸ਼ ਦੇ ਨਾਲ ਸ਼ੁਰੂਆਤ ਹੋਈ ਹੈ, ਤਾਂ ਹੁਣ ਜੂਨ ਦਾ ਮਹੀਨਾ ਕਿਸ ਤਰੀਕੇ ਦਾ ਰਹਿਣ ਵਾਲਾ ਜੀ?
ਜੀ, ਫਿਲਹਾਲ ਤਾਂ ਜੇ ਅਸੀਂ ਕੰਡੀਸ਼ਨਸ ਦੇਖੀਏ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਜਿਹੜਾ ਨਾਰਮਲ ਤੋਂ ਨੀਚੇ ਅਸੀਂ ਅੱਜ ਕੱਲ੍ਹ ਸਪੈਸ਼ਲੀ ਅੱਜ ਰਿਕਾਰਡ ਕੀਤੇ ਨੇ। ਅੱਜ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨੀਚੇ ਹੈ, ਕਿਉਂਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਹੈ। ਔਰ ਇਸੇ ਤਰ੍ਹਾਂ ਅੱਜ ਦਾ ਜਿਹੜਾ ਮਿਨੀਮਮ ਟੈਂਪਰੇਚਰ ਉੱਨੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜੇ ਨਾਰਮਲ ਤੋਂ ਕਾਫੀ ਨੀਚੇ ਰਿਕਾਰਡ ਕੀਤੇ ਗਏ ਨੇ। ਔਰ ਅੱਜ ਦਾ ਇਹ ਮਿਨੀਮਮ ਟੈਂਪਰੇਚਰ ਸਪੈਸ਼ਲੀ ਜੇ ਅਸੀਂ ਉੱਨੀ ਸੌ ਸੱਤਰ ਤੋਂ ਰਿਕਾਰਡ ਦੇਖੀਏ ਤਾਂ ਇਹ ਹੁਣ ਤੱਕ ਦਾ ਸੈਕਿੰਡ ਲੋਐਸਟ ਜਿਹੜਾ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ ਉੱਨੀ ਸੌ ਉਨਾਸੀ ਦੇ ਵਿੱਚ ਉੱਨੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਜਿਹੜਾ ਲੋਐਸਟ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀ ਔਰ ਉਹਦੇ ਤੋਂ ਬਾਅਦ ਅੱਜ ਉੱਨੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਬਾਰਿਸ਼ ਦੀ ਗੱਲ ਕਰੀਏ ਤਾਂ ਅੱਜ ਵੀਹ ਮਿਲੀਮੀਟਰ ਬਾਰਿਸ਼ ਜਿਹੜੀ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕੱਲ੍ਹ ਤੱਕ ਫਿਲਹਾਲ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਕਿਤੇ ਕਿਤੇ ਤੇਜ਼ ਹਵਾ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼, ਹਲਕੇ ਛਿੱਟੇ ਕਿਤੇ ਹੋ ਸਕਦੇ ਨੇ। ਔਰ ਚਾਰ ਤਰੀਕ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕੁਝ ਕਲੀਅਰ ਹੋਣ ਦੀ ਪ੍ਰੈਡਿਕਸ਼ਨ ਹੈ।
ਤਾਂ ਮੈਮ, ਜਿਸ ਤਰੀਕੇ ਨਾਲ ਹਾਲੇ ਮੌਸਮ ਜਿੱਦਾਂ ਠੰਡਾ ਚੱਲਦਾ ਪਿਆ, ਬਰਸਾਤਾਂ ਹੋ ਰਹੀਆਂ ਨੇ, ਤਾਂ ਕੀ ਮੌਨਸੂਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ?
ਜੀ, ਯੂਜੂਅਲੀ ਇਹ ਹੁੰਦਾ ਕਿ ਮੌਨਸੂਨ ਟਰਫ ਦੀ ਡਿਵੈਲਪਮੈਂਟ ਜਿਹੜੀ ਹੈਗੀ ਆ ਉਹ ਹਾਈ ਟੈਂਪਰੇਚਰ ਕੰਡੀਸ਼ਨਸ ਦੇ ਨਾਲ ਬੇਸਿਕਲੀ ਜੁੜੀ ਹੋਈ ਹੈ, ਕਿਉਂਕਿ ਨਾਰਥ ਵੈਸਟ ਇੰਡੀਆ ਦੇ ਵਿੱਚ ਅਪ੍ਰੈਲ ਤੋਂ ਜੂਨ ਮਹੀਨਿਆਂ ਦੇ ਵਿੱਚ ਜਿੰਨਾ ਜ਼ਿਆਦਾ ਟੈਂਪਰੇਚਰ ਹੁੰਦਾ, ਉਨੀ ਜਿਹੜੀ ਮੌਨਸੂਨ ਟਰਫ ਦੀ ਇਸਟੈਬਲਿਸ਼ਮੈਂਟ ਆ ਬਹੁਤ ਅੱਛੀ ਹੁੰਦੀ ਆ ਔਰ ਉਹ ਮੌਨਸੂਨ ਵਾਸਤੇ ਬੜੀ ਵਧੀਆ ਹੁੰਦੀ ਆ। ਪਰ ਇਸ ਵਾਰੀ ਜੇ ਅਸੀਂ ਹੁਣ ਦੇਖੀਏ ਤਾਂ ਜੂਨ ਦਾ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ ਹੈਗਾ। ਬਿਲਕੁਲ ਇਹਦਾ ਕੁਝ ਜਿਹੜਾ ਇਫੈਕਟ ਮੌਨਸੂਨ ਤੇ ਹੋ ਸਕਦਾ।
ਤਾਂ ਹੁਣ ਜਿਵੇਂ ਤੁਸੀਂ ਦੱਸਿਆ ਕਿ ਚਾਰ ਤਰੀਕ ਤੋਂ ਬਾਅਦ ਜਿਹੜਾ ਕੀ ਹੈ ਵੈਦਰ ਖੁੱਲ੍ਹ ਜਾਏਗਾ, ਤੇ ਸਨਸ਼ਾਈਨ ਜਿਹੜੀ ਕਿ ਉਹ ਪ੍ਰੋਪਰ ਤਰੀਕੇ ਨਾਲ ਤੇ ਗਰਮੀ ਫਿਰ ਜ਼ਿਆਦਾ ਪੈਣੀ ਦੋ ਲੋਕਾਂ ਨੂੰ ਦੇਖਣ ਨੂੰ ਮਿਲੇਗੀ?
ਬਿਲਕੁਲ ਜੀ, ਕਿਉਂਕਿ ਚਾਰ ਤਰੀਕ ਤੋਂ ਬਾਅਦ ਕੰਡੀਸ਼ਨਸ ਫਿਲਹਾਲ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਉਹਦੇ ਨਾਲ ਇੱਕ ਵਾਰੀ ਫਿਰ ਜਿਹੜਾ ਇੰਟੈਂਸ ਹੀਟ ਔਰ ਹਾਈ ਟੈਂਪਰੇਚਰ ਦਾ ਸਾਨੂੰ ਸਾਹਮਣਾ ਕਰਨਾ ਪੈ ਸਕਦਾ।
ਜਨਾਬ, ਕੋਈ ਅਲਰਟ ਵੀ ਜਾਰੀ ਕੀਤਾ ਗਿਆ ਹੈ ਫਿਊਚਰ ਵਾਸਤੇ?
ਜੀ, ਅੱਜ ਔਰ ਕੱਲ੍ਹ ਦੋ ਦਿਨ ਕੁਝ ਥਾਵਾਂ ਵਾਸਤੇ ਯੈਲੋ ਔਰ ਕੁਝ ਥਾਵਾਂ ਵਾਸਤੇ ਜਿਹੜਾ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਹੈ, ਔਰ ਇਹ ਸਿਰਫ ਤੇਜ਼ ਹਵਾਵਾਂ ਔਰ ਗਰਜ ਚਮਕ ਔਰ ਹਲਕੀ ਬਾਰਿਸ਼ ਵਾਸਤੇ ਹੈ, ਔਰ ਹੀਟ ਵੇਵ ਦੀ ਫਿਲਹਾਲ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਜਿਵੇਂ ਕੱਲ੍ਹ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀਗੀਆਂ, ਅੱਜ ਦਾ ਕੀ ਅਨੁਮਾਨ ਹੈਗਾ ਜੀ?
ਜੀ, ਅੱਜ ਵੀ ਇਸੇ ਤਰ੍ਹਾਂ ਦੀਆਂ ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਔਰ ਗਰਜ ਚਮਕ ਵੀ ਹੋ ਸਕਦੀ ਹੈ, ਹਲਕੀ ਬਾਰਿਸ਼ ਜਾਂ ਹਲਕੇ ਛਿੱਟੇ ਵੀ ਕਿਤੇ ਕਿਤੇ।
Thank you ma'am. ਤਾਂ ਵੈਦਰ ਦੀ ਅਪਡੇਟ ਤੁਹਾਨੂੰ ਦੇ ਦਿੱਤੀ ਹੋਈ ਹੈ ਵੀ ਕਿਸ ਤਰੀਕੇ ਦਾ ਮੌਸਮ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣ ਵਾਲਾ, ਤੇ ਅੱਜ ਦਾ ਜਿਹੜਾ ਦਿਨ ਹੈ, ਅੱਜ ਦੇ ਦਿਨ ਵਿੱਚ ਜਿਹੜੀ ਕੀ ਹੈ ਤੇਜ਼ ਹਵਾਵਾਂ ਜਿਹੜੀਆਂ ਚੱਲ ਸਕਦੀਆਂ ਨੇ, ਕਈ ਜਗ੍ਹਾ ਤੇ ਯੈਲੋ ਤੇ ਕਈ ਜਗ੍ਹਾ ਤੇ ਰੈੱਡ ਅਲਰਟ ਜਿਹੜਾ ਕੀ ਹੈ ਦੇਖਣ ਨੂੰ ਮਿਲ ਰਿਹਾ। ਤਾਂ ਇੱਦਾਂ ਦੀ ਹੋਰ ਅਪਡੇਟ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Sewa Singh ਨਾਲ ਮੈਂ ਅੰਬਰਵੀਰ, thank you.